ਅਸੀਂ ਪ੍ਰਸ਼ਾਸਨ ਨੂੰ ਬੇਨਤੀ ਵੀ ਕਰਦੇ ਆ ਤੇ ਚੇਤਾਵਨੀ ਵੀ ਦਿੰਨੇ ਆ ਅਸੀਂ ਮਹੰਗਾ ਸਿੰਘ ਸਿੱਧੂ ਦਾ ਸਾਥ ਨਾ ਦਿੱਤਾ ਉਹਦੇ ਪਿਛਲੇ ਪਿਛਲੇ ਲੰਬੇ ਸਮੇਂ ਤੋਂ ਸਾਡਾ ਬਹੁਤ ਹੀ ਸੰਘਰਸ਼ੀਲ ਸਾਥੀ ਮਹੰਗਾ ਸਿੰਘ ਸਿੱਧੂ ਜੋ ਕਿ ਰਾਜਸਥਾਨ ਦੀ ਹਰਮਾਨਗੜ੍ਹ ਜੇਲ੍ਹ ਦੇ ਵਿੱਚ ਆ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਵੀ ਕਰਦੇ ਆ ਤੇ ਚੇਤਾਵਨੀ ਵੀ ਦਿੰਨੇ ਆ ਜੇਕਰ ਮਹੰਗਾ ਸਿੰਘ ਸਿੱਧੂ ਤੇ ਉਹਦੇ ਸਾਥੀਆਂ ਨੂੰ ਨਾਰਾਹਾ ਕੀਤਾ ਗਿਆ ਤਾਂ ਆਉਣ ਵਾਲੇ 10 ਤਰੀਕ ਨੂੰ ਬਹੁਤ ਵੱਡਾ ਕਾਟੜਾ ਟਿੱਬੀ ਦੇ ਵਿੱਚ ਕਰਨਾ ਮੈਂ ਸਾਰੇ ਹੀ ਜਿਹੜੇ ਕਿ ਅ ਟਿੱਬੀ ਦੇ ਤੇ ਹਨੂਮਾਨਗੜ ਦੇ ਸਾਰੇ ਹੀ ਲੋਕਾਂ ਨੂੰ ਸੰਘਰਸ਼ੀ ਲੋਕਾਂ ਨੂੰ ਮੈਂ ਬੇਨਤੀ ਕਰਨਾ ਚਾਹਣਾ ਮਹੰਗਾ ਸਿੰਘ ਸਿੱਧੂ ਉਹ ਨੌਜਵਾਨ ਆ ਜਿਹੜਾ ਪਿਛਲੇ ਲੰਮੇ ਸਮੇਂ ਤੋਂ ਲੋਕਾਂ ਦੀ ਲੜਾਈ ਲੜਦਾ ਆ ਰਿਹਾ ਬੇਸ਼ੱਕ ਏਜੰਟ ਮਾਫੀਆ ਦੇ ਖਿਲਾਫ ਹੋਵੇ ਬੇਸ਼ੱਕ ਕਿਸੇ ਵੀ ਤਰ੍ਹਾਂ ਦੀ ਜਿਹੜੀ ਲੋਕਤੰਤਰ ਦੀ ਲੜਾਈ ਹੋਵੇ ਲੜਾਈਆਂ ਮੂਹਰੇ ਹੋ ਕੇ ਲੜਦਾ ਆਇਆ ਹੁਣ ਦੂਜੀ ਵਾਰੀ ਨੌਜਵਾਨ ਜੇਲ੍ਹ ਜੇਲ੍ਹ ਦੇ ਵਿੱਚ ਗਿਆ ਕਿਹਦੇ ਲਈ ਗਿਆ ਲੋਕਾਂ ਕਰਕੇ ਗਿਆ ਮੇਰੀ ਲੋਕਾਂ ਨੂੰ ਬੇਨਤੀ ਆ ਮੇਰੇ ਸਾਰੇ ਉਹਨਾਂ ਦੇ ਚਰਨਾਂ ਦੇ ਵਿੱਚ ਜਿੰਨੇ ਵੀ ਹਰਮਾਨਗੜ੍ਹ ਟਿੱਪੀ ਪੰਜਾਬ ਰਾਜਸਥਾਨ ਦੇ ਲੋਕਾਂ ਨੂੰ ਬੇਨਤੀ ਆ ਦੇਖੋ ਜੇਕਰ ਅਸੀਂ ਮਹੰਗਾ ਸਿੰਘ ਸਿੱਧੂ ਦਾ ਸਾਥ ਨਾ ਦਿੱਤਾ ਉਹਦੇ ਸਾਥੀਆਂ ਦਾ ਸਾਥ ਨਾ ਦਿੱਤਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਕਿਸੇ ਨੇ ਲੜਾਈ ਲੜਨੀ ਨਹੀਂ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀ ਫੈਕਟਰੀ ਆ ਜਿਹੜੀ ਜ਼ਹਿਰਾਂ ਫਲਾ ਰਹੀ ਆ ਉਹ ਫੈਕਟਰੀ ਦੀ ਨੌਜਵਾਨ ਮੂਰੇ ਹੋ ਕੇ ਲੜਾਈ ਲੜ ਰਿਹਾ ਪਹਿਲਾਂ ਵੀ ਫੈਕਟਰੀ ਨੇ ਝੂਠੇ ਪਰਚੇ ਪਾਏ ਲੋਬ ਲਾਲ ਜਿੱਤਾ ਡੋਲਿਆ ਨਹੀਂ ਪਰ ਥੋੜੇ ਕਰਕੇ ਜੇਲ੍ਹ ਦੇ ਵਿੱਚ ਬੈਠਾ ਇਸ ਕਰਕੇ ਤੁਸੀਂ ਤੱਕੜੇ ਹੋ ਕੇ ਆਉਣ ਵਾਲੀ 10 ਤਰੀਕੂ ਟਿੱਬੀ ਦੇ ਕੋਲ ਜਿਹੜਾ ਸਾਰਾ ਪ੍ਰੋਗਰਾਮ ਆ ਥੱਲੇ ਲਿਖ ਨੂੰ ਉੱਥੇ ਲਿਖਿਆ ਗਿਆ ਤੁਸੀਂ ਸਾਰਿਆਂ ਨੇ ਉੱਥੇ ਪਹੁੰਚਣਾ ਅਸੀਂ ਆਪ ਹੀ ਪਹੁੰਚ ਜਾਾਂਗੇ ਸਾਨੂੰ ਪਤਾ ਕਿ ਜਦੋਂ ਅਸੀਂ ਕਿਸੇ ਮੂਵਮੈਂਟ ਦੇ ਵਿੱਚ ਜਾਂਦੇ ਹਾਂ ਸਾਨੂੰ ਪ੍ਰਸ਼ਾਸਨ ਕਿਸ ਤਰ੍ਹਾਂ ਘੇਰਦਾ ਸਾਨੂੰ ਪ੍ਰਸ਼ਾਸਨ ਉੱਤੇ ਪਹੁੰਚ ਨਹੀਂਦਾ ਅਸੀਂ ਆਪ ਮਹਾਰੇ ਆਪ ਹੀ ਵਿੰਗੇ ਟੇਢੇ ਹੁੰਦੇ ਉੱਥੇ ਪ੍ਰੋਗਰਾਮ 'ਚ ਪਹੁੰਚ ਜਾਣਾ ਸਾਡੇ ਉੱਪਰ ਵੀ ਬਹੁਤ ਖਸਾ ਬਹੁਤ ਵੱਡੇ ਦਬਾਅ ਨੇਗੇ ਪਰ ਸਾਨੂੰ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹਣਾ ਡਟ ਕੇ ਲੋਕਾਂ ਨੂੰ ਮਹਿੰਗੇ ਸਿੰਘ ਸਿੱਧੂ ਦਾ ਸਾਥ ਦੇਣਾ ਸਾਰੇ ਸਾਥੀਆਂ ਦਾ ਸਾਥ ਦੇਣਾ ਜਿੰਨੇ ਵੀ ਸੰਘਰਸ਼ ਲੜ ਰਹੇ ਨੇ ਉੱਥੇ ਲੋਕ ਸਾਰਿਆਂ ਦੇ ਨੂੰ ਸਾਫ ਅਨੁਸਾਸ ਦੇਣ ਦਾ ਹੱਕ ਬਣਦਾ ਆਉਣ ਵਾਲੇ 10 ਤਰੀਕ ਨੂੰ ਤੱਕੜੇ ਹੋ ਕੇ ਅਸੀਂ ਅੰਦੋਲਨ ਲੜਨਾ ਮੈਂ ਪਹਿਲਾਂ ਹੀ ਬੇਨਤੀ ਕਰਨਾ ਚਾਹਣਾ ਰਾਜਸਥਾਨ ਸ਼ਾਸਨ ਨੂੰ ਕਿ ਤੁਸੀਂ ਸਰਕਾਰ ਨੂੰ ਵੀ ਤੁਸੀਂ ਸਭ ਤੋਂ ਪਹਿਲਾਂ ਕਿ ਸਾਡੇ ਬੰਦ ਕੀਤੇ ਹੋਏ ਸਾਡੇ ਸਾਥੀਆਂ ਨੂੰ ਜੇਲ੍ਹ ਚੋਂ ਰਿਹਾ ਕਰੋ ਫਿਰ ਜਿਹੜੀ ਤੁਹਾਡੇ ਨਾਲ ਅਗਲੀ ਕੋਈ ਗੱਲਬਾਤ ਚੱਲੂਗੀ ਇਸ ਕਰਕੇ ਤੱਕੜੇ ਹੋ ਕੇ ਆਪਾਂ ਉਹ ਮਹੰਗੇ ਸਿੰਘ ਸਿੱਧੂ ਦਾ ਸਾਥ ਦਈਏ ਧੰਨਵਾਦ ਸਾਰਿਆਂ ਦਾ